Tchau, Pim! ਇਹਨਾਂ ਦੇ ਸੈਕੂਲਰ ਬਣਨਾ ਕਿਉਂ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿਉਂਕਿ ਸੰਵਿਧਾਨ ਰਚੇਤਾ ਬਾਬਾ ਸਾਹਿਬ ਭੀਮrao ਅੰbedkar ਜੀ ਦਾ ਜਨਮ ਦਿਹਾੜਾ ਭਾਰਤ ਵਰਸ ਵਿੱਚ ਬੜੀ ਹੀ ਸ਼ਰਧਾਪੂਰਕ ਨਾਲ ਮਨਾਇਆ ਜਾ ਰਿਹਾ ਹੈ ਇਸੇ ਤਰੀਕੇ ਨਾਲ ਅੱਜ ਕੋਰਦੇ ਵਿੱਚ ਸਫਾਈ ਮੰਡਲ ਯੂਨੀਅਨ ਫੈਡਰੇਸ਼ਨ ਅਤੇ ਸਫਾਈ ਮਜ਼ਦੂਰ ਯੂਨੀਅਨ ਸੰਘਰਸ਼ ਕਮੇਟੀ ਸਮੂਹ ਪੰਜਾਬ ਬੜੀ ਅੱਜ ਬਾਬਾ ਸਿੰਘ ਸਾਹਿਬ ਜੀ ਦਾ ਜਨਮ ਦਿਨ ਬੜੀ ਸ਼ਰਧਾਪੂਰਕ ਨਾਲ ਮਨਾ ਰਹੇ ਹਨ ਸੋ ਅੱਜ ਸਫਾਈ ਸਮੂਹ ਸਫਾਈ ਕਰਮਚਾਰੀਆਂ ਵੱਲੋਂ ਕੋਹ ਉੱਪਰ ਵਿਖੇ ਇਹ ਜਨਮ ਦਿਹਾੜਾ ਸ਼ਰਧਾ ਪੂਰਨ ਨਾਲ ਮਨਾਇਆ ਜਾ ਰਿਹਾ ਹੈ ਸਾਰੇ ਹੀ ਭਾਰਤ ਵਰਸਾ ਭਾਸ਼ੀਆਂ ਨੂੰ ਅਤੇ ਪੰਜਾਬ ਆਤਮੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੋ ਕਿ ਅੱਜ 바ਵਾ ਸਾਹਿਬ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਹਰੇਕ ਪ੍ਰਕਾਰ ਦੇ ਅਧਿਕਾਰ ਲੈ ਕੇ ਜਿੱਤੇ ਅੱਜ ਉਹਨਾਂ ਦੀ ਹੀ ਬਦੌਲਤ ਅਸੀਂ ਸਟੇਜਾਂ ਤੇ ਬੋਲ ਸਕਦੇ ਹਾਂ ਅਤੇ ਉੱਚਾ ਸਿਰ ਕਰਕੇ ਹਰੇਕ ਪੱਖ ਨੇ ਵਿੱਚ ਖੜੇ ਹੋ ਸਕਦੇ ਹਾਂ ਸਾਨੂੰ ਹਰ ਇੱਕ ਪੱਖ ਦੇ ਵਿੱਚ ਬਾਬਾ ਸੇਵ ਜੀ ਨੇ ਸੰਵਿਧਾਨ ਦੇ ਵਿੱਚ ਹੱਕ ਹਕੂਕ ਲੈ ਕੇ ਦਿੱਤੇ ਬਹੁਤ ਬਹੁਤ ਧੰਨਵਾਦੀਆਂ ਅਸੀਂ ਰਿਣੀ ਆ ਬਾਬਾ ਸਾਹਿਬ ਜੀ ਦੇ ਜੋ ਕਿ ਅੱਜ ਉਹਨਾਂ ਦੀ ਬਦੌਲਤ ਸਾਨੂੰ ਸਾਰਾ ਕੁਝ ਰੋਜ਼ਗਾਰ ਜ਼ਮੀਨ ਸਾਨੂੰ ਮਿਲਦਾ ਆ ਬਾਬਾ ਸਾਹਿਬ ਜੀ ਦੀ ਬਦੌਲਤੀ ਦੀ ਦਿੱਤਾ ਗਿਆ ਆ ਬਹੁਤ ਬਹੁਤ ਧੰਨਵਾਦੀਆਂ ਪੱਤਰਕਾਰਾਂ ਵੀਰਾਂ ਦੇ ਜੋ ਕਿ ਸਾਡੇ ਇੱਕ ਆਵਾਜ਼ ਤੇ ਆ ਕੇ ਸਾਡੀ ਜੋ ਕਿ بلند ਆਵਾਜ਼ ਪੰਜਾਬ ਜਾਂ ਪੰਜਾਬ ਤੋਂ ਬਾਹਰ ਸਾਡੀ ਆਵਾਜ਼ ਪਚਾਉਂਦੇ ਆ ਸਫਾਈ ਸੇਵਾ ਸੇਵਕਾਂ ਦੀ ਸੋ ਇਹ ਰਣੀ ਆ ਬੱਬਰ ਸੁਜੀਤ ਜੀ ਦੇ ਪ੍ਰਧਾਨ ਨੇ ਪੱਤਰਕਾਰ ਲਾਈਨ ਦੇ ਵਿੱਚ ਵੀ ਉਦਾਂ ਵੀ ਪ੍ਰਧਾਨ ਨੇ ਸਾਡੇ ਯੂਨੀਅਨ ਦੇ ਇਹ ਇਹਨਾਂ ਦੇ ਰਣੀ ਆ ਪੱਤਰਕਾਰ ਵੀਰਾਂ ਦੇ ਜੋ ਕਿ ਸਾਡਾ ਸਹਿਯੋਗ ਦਿੰਦੇ ਆ ਸਾਰੇ ਹੀ ਭਰਾਵਾਂ ਦਾ ਬਹੁਤ-ਬਹੁਤ ਰਣੀ ਆ ਧੰਨਵਾਦੀ ਬਧਾਈ ਆ ਸਾਰੇ ਵੀਰਾਂ ਨੂੰ ਬਹੁਤ-ਬਹੁਤ ਧੰਨਵਾਦ ਭੀਮਰਾਓ ਅਮੀਜਕਰ